ਅੱਜ ਗਣਤੰਤਰ ਦਿਵਸ ਮੌਕੇ ਛੇਹਰਟਾ ਦੇ ਕੌਂਸਲਰ ਸਤੀਸ਼ ਬੱਲੂ ਅਤੇ ਕਾਂਗਰਸੀ ਆਗੂ ਅਤੇ ਵਰਕਰਾਂ ਵੱਲੋਂ ਸਮਾਰੋਹ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਤੇ ਸਾਬਕਾ ਮੰਤਰੀ ਡਾਕਟਰ ਰਾਜਕੁਮਾਰ ਵੇਰਕਾ ਮੁੱਖ ਮਹਿਮਾਨ ਵਜੋਂ ਪੁੱਜੇ ਅਤੇ ਉਹਨਾਂ ਕੌਮੀ ਝੰਡਾ ਲਹਿਰਾਇਆ ਅਤੇ ਸਮੂਹ ਦੇਸ਼ ਵਾਸੀਆਂ ਨੂੰ ਗਣਤੰਤਰ ਦਿਵਸ ਦੀਆਂ ਵਧਾਈਆਂ ਦਿੱਤੀਆਂ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਕਮਲ ਜੀ, ਸਭ ਦਾ ਮੈਂ ਆਪਣੇ ਵੱਲੋਂ ਇਸ ਵਾਰਡ ਦੇ ਪਹਿਲਾਂ, ਚਲੋ, ਸਿੱਧਾ ਹੀ ਡਾਕਟਰ ਰਾਜਕੁਮਾਰ ਵੇਰਕਾ ਜੀ ਆਈ ਹੋਈ ਸੰਗਤ ਨੂੰ ਸੰਬੋਧਨ ਕਰਨਗੇ ਔਰ ਅੱਜ ਦਾ ਇਹ ਡਾਕਟਰ ਰਾਜਕੁਮਾਰ ਵੇਰਕਾ ਜੀ।
ਅੱਜ ਅਸੀਂ ਸਾਰੇ ਭਾਰਤ ਦੇ ਗਣਤੰਤਰ ਦਿਵਸ ਨੂੰ ਮਨਾ ਰਹੇ ਹਾਂ। ਅੱਜ ਦੇ ਦਿਨ
ਅਸੀਂ ਸਰਕਾਰ ਕੋਲੋਂ ਖੜਿਆਂ ਕਰਕੇ ਪੁੱਛਦੇ ਹਾਂ, ਉਹਦਾ
ਦਾ ਇਲਾਕਾ ਹੈ ਅੰਮ੍ਰਿਤਸਰ ਪੱਛਮੀ ਔਰ ਬਬਲਾ ਜੀ।
26 ਜਨਵਰੀ ਹੈ। ਅੱਜ ਦੇ ਦਿਨ ਸਾਡੇ ਦੇਸ਼ ਦਾ ਸੰਵਿਧਾਨ ਲਾਗੂ ਹੋਇਆ ਸੀ। ਅੱਜ ਦੇ ਦਿਨ ਸਾਨੂੰ ਸਾਰਿਆਂ ਨੂੰ ਇਹ ਸੰਵਿਧਾਨਿਕ ਜਿਹੜਾ ਅਧਿਕਾਰ ਹੈ, ਉਹ ਪ੍ਰਾਪਤ ਹੋਇਆ ਸੀ। ਅੱਜ ਦਾ ਦਿਨ ਪੂਰੀ ਦੁਨੀਆ 'ਚ ਮਨਾਇਆ ਜਾਂਦਾ ਹੈ, ਬਲਕਿ ਦੇਸ਼ ਤੋਂ ਇਲਾਵਾ ਇਹ ਜਿਹੜਾ ਦਿਨ ਹੈ, ਇਹ ਭਾਰਤ ਤੋਂ ਇਲਾਵਾ ਦੁਨੀਆ ਦੇ ਕਰੀਬ 177 ਮੁਲਕਾਂ ਦੇ ਵਿੱਚ ਇਹ ਦਿਨ ਨੂੰ ਮਨਾਇਆ ਜਾਂਦਾ ਹੈ। ਇਹ ਅੱਜ ਦੇ ਦਿਨ ਅਸੀਂ ਬਾਬਾ ਸਾਹਿਬ ਅੰਬੇਦਕਰ ਨੂੰ ਸਲੂਟ ਕਰਦੇ ਹਾਂ, ਉਹਨਾਂ ਦੇ ਸੰਵਿਧਾਨ ਨੂੰ ਨਮਨ ਕਰਦੇ ਹਾਂ ਔਰ ਇਹ ਜਿਹੜਾ ਬਰਾਬਰੀ ਦਾ ਅਧਿਕਾਰ ਹੈ, ਸਭ ਨੂੰ ਇੱਕ ਤਰ੍ਹਾਂ ਦੇ ਨਾਲ ਦੇਖਣ ਦਾ ਅਧਿਕਾਰ ਹੈ, ਇਹ ਸੰਵਿਧਾਨ ਸਾਡਾ ਦਿੰਦਾ ਹੈ। ਸਾਡਾ ਸੰਵਿਧਾਨ ਦੁਨੀਆ ਦੇ ਸਭ ਤੋਂ ਸੰਵਿਧਾਨਾਂ ਤੋਂ ਉੱਪਰ ਹੈ। ਅੱਜ ਦਾ ਦਿਨ ਸਾਡੇ ਸਾਰਿਆਂ ਲਈ, ਇਹ ਗਣਤੰਤਰ ਦਾ ਜਿਹੜਾ ਦਿਨ ਹੈ, ਇਹ ਸਾਡੇ ਸਾਰਿਆਂ ਲਈ ਬਹੁਤ ਸ਼ੁਭ ਦਿਨ ਹੈ।
ਅੱਜ ਦੇ ਦਿਨ ਮੈਂ ਸਾਰੇ ਦੇਸ਼ ਵਾਸੀਆਂ ਨੂੰ ਮੁਬਾਰਕਬਾਦ ਦੇਣਾ ਔਰ ਸਾਰੇ ਪਰਵਾਨਿਆਂ ਨੂੰ ਇਹ ਗੱਲ ਕਹਾਂਗਾ ਕਿ ਆਓ, ਆਪਣੇ ਦੇਸ਼ ਦੇ ਸੰਵਿਧਾਨ ਨੂੰ ਪੜ੍ਹੋ ਔਰ ਦੇਸ਼ ਦੇ ਸੰਵਿਧਾਨ ਨੂੰ ਲਾਗੂ ਹੋਏ।
ਕੀ ਕਾਰਨ ਰਹੇ ਨੇ ਸੰਵਿਧਾਨ ਬਚਾਓ ਯਾਤਰਾ ਜਿਹੜੀ ਕਿ ਕਾਂਗਰਸ ਨੂੰ ਕਰਨੀ ਹੈ?
ਦੇਖੋ, ਕਾਂਗਰਸ ਪਾਰਟੀ ਨੂੰ ਇਸ ਵੇਲੇ ਜ਼ਰੂਰਤ ਇਸ ਗੱਲ ਦੀ ਪੈ ਰਹੀ ਹੈ, ਕਿਉਂਕਿ ਟਾਈਮ ਟੂ ਟਾਈਮ ਸੰਵਿਧਾਨ ਨੂੰ ਖਤਰਾ ਇਸ ਲਈ ਅਸੀਂ ਕਹਿ ਰਹੇ ਹਾਂ ਕਿ ਜਿਹੜੇ ਸੰਵਿਧਾਨ ਦੀ ਵਿਆਖਿਆ ਦੇ ਕੇ ਸ਼੍ਰੀਮਤੀ ਸੋਨੀਆ ਗਾਂਧੀ ਜੀ ਨੇ, ਡਾਕਟਰ ਮਨਮੋਹਨ ਸਿੰਘ ਨੇ ਸਾਨੂੰ ਮਜ਼ਦੂਰਾਂ ਨੂੰ ਖਾਸ ਕਰਕੇ, ਜਿਹ 'ਚ ਬਾਬਾ ਸਾਹਿਬ ਅੰਬੇਦਕਰ ਨੇ ਕਿਹਾ ਸੀ ਕਿ गरीबों का पसीना जो बहता फजूल है, आवाज़ उनके हक में ਉਠਾਣਾ ਅਸੂਲ ਹੈ। ਔਰ ਉਹ ਆਵਾਜ਼ ਉਠਾਈ ਸੀ ਕਾਂਗਰਸ ਨੇ, ਉਸ ਆਵਾਜ਼ ਨੂੰ ਪਹਿਚਾਨਿਆ ਤੇ ਮਜ਼ਦੂਰਾਂ ਨੂੰ ਜਿੱਥੇ 12-12 ਘੰਟੇ ਕੰਮ ਕਰਨਾ ਪੈਂਦਾ ਸੀ, ਉਥੇ ਬਾਬਾ ਸਾਹਿਬ ਅੰਬੇਦਕਰ ਨੇ ਇਹ ਮਜ਼ਦੂਰਾਂ ਦੇ ਇਹ 12 ਦੀ ਜਗ੍ਹਾ 8 ਘੰਟੇ ਜਿਹੜੇ ਹੈ ਇਹ ਕੰਮ ਦੇ ਪੂਰੇ ਕੀਤੇ। ਔਰ ਕੰਮ ਦੀ ਗਰੰਟੀ, ਮਨਰੇਗਾ ਜਿਹਨੂੰ ਕਹਿੰਦੇ ਆ, ਇਹ ਕਾਂਗਰਸ ਪਾਰਟੀ ਨੇ ਲੋਕਾਂ ਨੂੰ ਗਰੰਟੀ ਦਿੱਤੀ ਕਿ ਹਰ ਇੱਕ ਜਿਹੜਾ ਇਨਸਾਨ ਕੰਮ ਕਰਨਾ ਚਾਹੁੰਦਾ ਹੈ ਤੇ 100 ਦਿਨ ਦੀ ਉਹ ਗਰੰਟੀ ਹੋਏਗੀ। ਇਸੇ ਤਰੀਕੇ ਨਾਲ ਤੁਸੀਂ ਦੇਖਿਆ ਕਿ ਜਿਸ ਵਕਤ ਕਰੋਨਾ ਫੈਲਿਆ, ਕਰੋਨਾ ਦੇ ਦੌਰਾਨ ਬਹੁਤ ਸਾਰੇ ਲੋਕ ਘਰਾਂ 'ਚ ਬੇਰੁਜ਼ਗਾਰ ਹੋ ਗਏ, ਬੇਬਸ ਹੋ ਗਏ, ਲੇਕਿਨ ਜਿਹੜੀ ਇਹ ਮਨਰੇਗਾ ਦੀ ਗਰੰਟੀ ਸੀ, ਉਹ 'ਚ ਲੋਕਾਂ ਨੂੰ 100 ਦਿਨ ਦਾ ਰੁਜ਼ਗਾਰ ਮਿਲਿਆ, ਲੋਕਾਂ ਨੇ ਇੱਜ਼ਤ ਦੇ ਨਾਲ ਰੋਟੀ ਕਮਾਈ, ਰੋਟੀ ਖਾਧੀ। ਮੈਂ ਸਮਝਣਾ ਹੈ ਕਿ ਅੱਜ ਉਹ ਅਧਿਕਾਰ ਨੂੰ ਇਹ ਜਿਹੜੀ ਬੀਜੇਪੀ ਦੀ ਮੋਦੀ ਸਰਕਾਰ ਹੈ, ਇਹ ਖੋਹਣਾ ਚਾਹੁੰਦੀ ਹੈ। ਇਹਨੂੰ ਇਹਨੇ ਖਤਮ ਅਧਿਕਾਰਾਂ ਨੂੰ ਕੀਤਾ ਹੈ। ਇਹ ਮਜ਼ਦੂਰ ਦੇ ਅਧਿਕਾਰਾਂ ਦੀ ਜਿਹੜੀ ਲੜਾਈ ਹੈ, ਕਾਂਗਰਸ ਪਾਰਟੀ ਸੜਕਾਂ ਤੇ ਲੜ ਰਹੀ ਹੈ। ਕਾਂਗਰਸ ਪਾਰਟੀ ਬਰਾਬਰਤਾ ਨੂੰ ਮੰਨਦੀ ਹੈ। ਕਾਂਗਰਸ ਪਾਰਟੀ ਸਭ ਦੇ ਅਧਿਕਾਰਾਂ ਦੀ ਲੜਾਈ ਲੜੇਗੀ।
ਲੇਬਰ ਕਾਨੂੰਨ ਵੀ ਸੀਗੇ, ਉਹਨਾਂ ਨੂੰ ਖਤਮ ਕੀਤਾ ਗਿਆ, ਲੇਬਰ ਐਕਟ।
ਬਈ ਇਹ ਸਾਰਾ ਕੁਝ ਹੀ ਖਤਮ ਕਰ ਰਹੇ ਨਾ। ਬਈ ਅੱਗੇ ਕੀ ਹੁੰਦਾ ਸੀ? ਜਿਹੜਾ ਲੇਬਰ ਐਕਟ ਸੀਗਾ ਸਾਡਾ, ਉਹਦੇ ਵਿੱਚ ਮਜ਼ਦੂਰ ਆਪਣੇ ਹੱਕਾਂ ਦੀ ਗੱਲ ਕਰ ਰਹੇ ਸੀ। ਤੇ ਹੁਣ ਕੀ ਹੈ ਕਿ ਜੇ ਮਜ਼ਦੂਰ ਆਪਣੇ ਹੱਕ ਦੀ ਗੱਲ ਕਰੇਗਾ, ਉਹਨੂੰ ਨੌਕਰੀ ਤੋਂ ਫੌਰੀ ਤੌਰ ਤੇ ਕੱਢ ਦਿੱਤਾ ਜਾਏਗਾ। ਇਹ ਮੋਦੀ ਜੀ ਕਾਨੂੰਨ ਲੈ ਕੇ ਆ ਗਏ। ਅੱਗੇ ਮਜ਼ਦੂਰ ਦੇ ਹੱਕ ਨੂੰ ਪ੍ਰੋਟੈਕਟ ਕੀਤਾ ਜਾਂਦਾ ਸੀ, ਜਿਹੜਾ ਲੇਬਰ ਲਾ ਹੈ, ਲੇਬਰ ਐਕਟ ਦੇ ਤਹਿਤ। ਹੁਣ ਮਜ਼ਦੂਰ ਦਾ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਹਾਲਾਤ ਪੈਦਾ ਕਰਤੇ ਹੈ, ਕਾਂਗਰਸ ਪਾਰਟੀ ਗਰੀਬਾਂ ਦੀ ਪਾਰਟੀ ਹੈ, ਕਾਂਗਰਸ ਪਾਰਟੀ ਮਜ਼ਦੂਰਾਂ ਦੀ ਪਾਰਟੀ ਹੈ। ਇਹ ਸਾਡੇ ਦੇਸ਼ ਨੂੰ ਸੰਵਿਧਾਨ ਨੂੰ ਬਚਾਉਣਾ ਤੇ ਦੇਸ਼ ਦੇ ਸੰਵਿਧਾਨ ਨੂੰ ਬਰਕਰਾਰ ਰੱਖਣਾ, ਇਹ ਸਾਡੀ ਪਹਿਲੀ ਜ਼ਿੰਮੇਵਾਰੀ ਹੈ।
ਡਾਕਟਰ ਸਾਹਿਬ, 27 ਵੀ ਹੁਣ ਇੱਕ ਸਾਲ ਰਹਿ ਗਿਆ, 27 ਆਉਣ 'ਚ ਇਲੈਕਸ਼ਨ ਦਾ ਦਿਨ ਇਸ ਸਾਲ ਮੰਨਿਆ ਜਾਂਦਾ ਹੈ, ਕੀ ਕਹੋਗੇ, ਕੀ ਤਿਆਰੀ?
ਨਹੀਂ, ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਜਿਹੜੇ ਲੋਕ ਇਹ ਮਹਿਸੂਸ ਕਰਦੇ ਹੈ ਕਿ ਕਾਂਗਰਸ ਪਾਰਟੀ ਨੇ ਲੋਕਾਂ ਦੀ ਆਵਾਜ਼ ਉਠਾਈ ਸੀ, ਲੋਕਾਂ ਨੂੰ ਹੱਕ ਦਿੱਤੇ ਸੀ, ਉਹ ਹੱਕ ਜਿਹੜੇ ਆ ਖੋਹੇ ਗਏ। ਲੋਕ ਹੁਣ ਦੁਬਾਰਾ ਪੰਜਾਬ ਦੇ ਵਿੱਚ ਖਾਸ ਕਰਕੇ ਉਹ ਉਡੀਕ ਕਰ ਰਹੇ ਆ 2027 ਦਾ, ਤੇ ਲੋਕ ਕਾਂਗਰਸ ਪਾਰਟੀ ਨੂੰ ਲਿਆਉਣਾ ਚਾਹੁੰਦੇ ਆ। ਮੈਨੂੰ ਪੂਰੀ ਉਮੀਦ ਹੈ ਕਿ 2027 ਦੇ ਵਿੱਚ ਕਾਂਗਰਸ ਪਾਰਟੀ ਵਾਪਸ
ਆਪਸੀ ਖਿੱਚੋਤਾਣ ਚ ਲੱਗੀ ਹੋਈ ਕਾਂਗਰਸ, ਉਹ ਤੋਂ ਛੁਟਕਾਰਾ ਮਿਲੇਗਾ?
ਉਹ ਬਿਲਕੁਲ ਛੁਟਕਾਰਾ ਮਿਲੇਗਾ, ਉਹਦੇ ਚ ਕਿਸੇ ਕਿਸਮ ਦੀ ਵੀ ਤੁਹਾਨੂੰ ਇਹ ਨਹੀਂ ਮਿਲੇਗੀ। ਔਰ ਕਾਂਗਰਸ ਹਾਈ ਕਮਾਨ ਨੇ ਇਹ ਸਾਰੇ ਲੀਡਰਾਂ ਦੀ ਮੀਟਿੰਗ ਬੁਲਾਈ ਹੈ ਔਰ ਸਾਰਿਆਂ ਨੂੰ ਜਿੱਥੇ ਕਿਤੇ ਕਮੀ ਹੈ ਉਹ ਸਮਝਾ ਦਿੱਤਾ ਗਿਆ। ਮੈਨੂੰ ਲੱਗਦਾ ਕਿ ਹੁਣ ਤੁਹਾਨੂੰ ਇਹ ਜਿਹੜੀ ਸ਼ਿਕਾਇਤ ਹੈ ਉਹ ਨਹੀਂ ਦੇਖਣ ਨੂੰ ਮਿਲੇਗੀ।
ਠੀਕ, thank you.
ਦਿਵਸ ਦਿਹਾੜੇ ਮੌਕੇ ਤੇ ਪ੍ਰੋਗਰਾਮ ਆਯੋਜਿਤ ਕੀਤੇ ਗਏ।
ਅੱਜ ਪ੍ਰਭਾਕਰ ਸੀਨੀਅਰ ਸੈਕੰਡਰੀ ਸਕੂਲ ਦੇ ਪ੍ਰਾਂਗਣ ਦੇ ਵਿੱਚ ਡਾਕਟਰ ਰਾਜਕੁਮਾਰ ਵੇਰਕਾ ਜੀ ਵੱਲੋਂ ਇਹ ਝੰਡੇ ਦੀ ਰਸਮ ਅਦਾ ਕੀਤੀ ਗਈ ਆ ਔਰ ਗਣਤੰਤਰ ਦਿਵਸ ਮਨਾ ਕੇ ਸਾਰੇ ਇਲਾਕਾ ਨਿਵਾਸੀਆਂ ਨੂੰ ਵਧਾਈ ਦਿੱਤੀ ਗਈ ਆ। ਔਰ ਅੱਜ ਦਾ ਇਹ ਜਿਹੜਾ ਦਿਨ ਆ, ਇਹ ਸਾਡੇ ਵਾਸਤੇ ਬਹੁਤ ਇੱਕ ਮਹਾਨ ਦਿਨ ਆ, ਕਿਉਂਕਿ ਅੱਜ ਦੇ ਦਿਨ ਜਿਹੜੇ ਅਸੀਂ ਕਾਨੂੰਨ ਲਾਗੂ ਹੋਇਆ ਸੀ 1950 ਦੇ ਵਿੱਚ, ਔਰ ਉਸ ਕਾਨੂੰਨ ਦੇ ਤਹਿਤ ਜਿੰਨੇ ਵੀ ਹਿੰਦੁਸਤਾਨ ਦੇ ਅਲੱਗ-ਅਲੱਗ ਧਰਮ, ਜਾਤੀਆਂ, ਸਮਾਜ ਔਰ ਜਿੰਨੇ ਵੀ ਕਾਰੋਬਾਰੀ ਲੋਕ ਆ, ਉਹ ਹਰ ਇੱਕ ਚੀਜ਼ ਦੇ ਇੱਕ ਕਾਨੂੰਨ ਬਣਾਇਆ ਗਿਆ ਸੀ ਉਸ ਵਾਸਤੇ। ਤੇ ਉਹ ਕਾਨੂੰਨ ਦੇ ਤਹਿਤ ਸਾਰੇ ਲੋਕ ਆ। ਕਾਨੂੰਨ ਹੈ ਵੀ ਕੀ ਆ? ਕਾਨੂੰਨ ਜਿਹੜਾ ਸਮਾਜ ਤੋਂ ਜਿਹੜੀ ਕੋਈ ਗੱਲ ਨਹੀਂ ਚੰਗੀ ਲੱਗਦੀ, ਜਿਹੜੀ ਸਮਾਜ ਦੇ ਬਰਖਲਾਫ ਹੁੰਦੀ ਆ, ਉਸ ਨੂੰ ਕਾਨੂੰਨ ਲਾਗੂ ਕਰਦਾ ਵਾ। ਸੋ ਅੱਜ ਦੇ ਦਿਨ ਇਹ ਕਾਨੂੰਨ ਲਾਗੂ ਹੋਇਆ ਸੀ। ਗਣਤੰਤਰ ਦਿਵਸ ਦੀ, ਰਿਪਬਲਿਕ ਡੇ ਦੀ ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ।
ਅੱਜ 26 ਜਨਵਰੀ ਹੈ ਜੀ। ਮੈਂ ਸਾਰੇ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ 26 ਜਨਵਰੀ ਦੀ ਬਹੁਤ ਵਧਾਈ ਦਿੰਦਾ। ਡਾਕਟਰ ਸਾਹਿਬ ਨੇ ਬਾਕੀ ਸਾਰਾ ਬਿਆਨ ਕਰਤਾ ਹੈ, हाथी के पाँव में सबका पाँव। ਅੱਜ ਪ੍ਰੋਗਰਾਮ ਅੱਜ ਪ੍ਰਭਾਕਰ ਸਕੂਲ ਆਪਣਾ ਖੰਡ ਵਾਲੇ ਕੀਤਾ ਗਿਆ ਤੇ ਹੁੰਮ ਹੁਮਾ ਕੇ ਲੋਕੀ ਉੱਥੇ ਪਹੁੰਚੇ ਹੈ ਤੇ 26 ਜਨਵਰੀ ਦਾ ਉਤਸਵ ਮਨਾ ਰਹੇ।
ਠੀਕ।